भारत ने, मेरे भारत ने दुनिया को तब गिनती आई। तारों की भाषा भारत ने दुनिया को पहले सिखलाई। देता न दशमलव भारत तो यूं चांद पे जाना मुश्किल था। धरती और चांद की दूरी का अंदाजा लगाना मुश्किल था।
जब जीरो दिया मेरे भारत ने, दुनिया को तब गिनती आई। अपना भारत वो भारत है जिसके पीछे संसार चला, संसार चला और आगे बढ़ा, आगे बढ़ा और बढ़ता गया, बढ़ता ही गया और बढ़ता गया। ऐ प्रीत जहां की रीत सदा, ऐ प्रीत जहां की रीत सदा, मैं गीत वहां के गाता हूँ। भारत का रहने वाला हूँ, भारत की बात सुनाता हूँ। ਦੋਸਤੋ, ਨਹੀਂ ਰਿਹਾ ਦਿਲਾਂ ਦਾ ਜਾਨੀ ਫਿਲਮ ਸਟਾਰ manoj kumar। ਦੋਸਤੋ, ਵਿਅਕਤੀ ਸਮਾਜ 'ਚ ਹੁੰਦਾ ਹੈ ਤੇ ਆਪਣੇ ਕਰਮਾਂ ਨਾਲ ਯਾਦ ਕੀਤਾ ਜਾਂਦਾ ਹੈ, ਤੇ ਲੋਕਾਂ ਦੇ ਵਿੱਚ ਕੁਝ ਅਜਿਹੇ ਵੀ ਵਿਅਕਤੀ ਹਨ ਦੋਸਤੋ, ਜੋ ਗਹਿਰੀ ਛਾਪ ਛੱਡ ਜਾਂਦੇ ਹਨ। ਇਹਨਾਂ ਵਿੱਚੋਂ ਹੀ ਇੱਕ ਮਿਸਾਲ ਹੈ ਦੋਸਤੋ ਫਿਲਮ ਸਟਾਰ manoj kumar। ਦੋਸਤੋ, manoj kumar ਜਿਨ੍ਹਾਂ ਦਾ ਹੁਣ ਦੇਹਾਂਤ ਹੋ ਚੁੱਕਿਆ ਹੈ, ਦੇਸ਼ ਭਗਤੀ ਤੇ ਬਣਾਈ ਦੋਸਤੋ ਕ੍ਰਾਂਤੀ ਫਿਲਮ 'ਚ ਲੋਕਾਂ 'ਚ ਦੇਸ਼ ਭਗਤੀ ਦੀ ਭਾਵਨਾ ਜਗਾਉਣ ਦੋਸਤੋ, ਤੇ ਰੋਟੀ ਕੱਪੜਾ ਮਕਾਨ 'ਚ ਬਤੌਰ ਪ੍ਰੋਡਿਊਸਰ ਮਹਿੰਗਾਈ, ਬੇਰੁਜ਼ਗਾਰੀ, ਭੁੱਖਮਰੀ, ਭ੍ਰਸ਼ਟ ਸਿਆਸਤ, ਕਾਲਾ ਬਾਜ਼ਾਰੀ, ਔਰਤਾਂ ਪ੍ਰਤੀ ਗੰਦੀ ਸੋਚ ਦਾ ਨਜ਼ਰੀਆ ਨੂੰ ਰੂਪਾਂਤਰਿਤ ਕਰਕੇ manoj kumar ਨੇ ਦੇਸ਼ ਵਿੱਚ ਹੀ ਨਹੀਂ ਸਗੋਂ ਵਰਲਡ ਦੇ ਵਿੱਚ ਇੱਕ ਨਵੀਂ ਮਿਸਾਲ ਪੈਦਾ ਕੀਤੀ। ਦੋਸਤੋ, manoj kumar ਨੇ ਆਪਣੇ ਕੈਰੀਅਰ ਭਾਵੇਂ ਬਤੌਰ ਫਿਲਮ ਐਕਟਰ ਦੇ ਰੂਪ ਵਿੱਚ ਸ਼ੁਰੂ ਕੀਤਾ, ਪਰ ਦੋਸਤੋ ਸ਼ੋਰ ਫਿਲਮ 'ਚ ਅੱਜ ਕੱਲ੍ਹ ਦੀ ਸ਼ੋਰ ਭਰੀ ਸ਼ਹਿਰੀ ਜ਼ਿੰਦਗੀ ਨੂੰ ਦਰਸਾ ਕੇ, ਰੂਪਾਂਤਰਿਤ ਕਰਕੇ ਉਹਨਾਂ ਪ੍ਰੋਡਕਸ਼ਨ ਵਿੱਚ ਦੋਸਤੋ ਨਵੇਂ ਝੰਡੇ ਗੱਡੇ। ਫਿਰ ਦੇਸ਼ ਭਗਤ ਸ਼ਹੀਦ ਭਗਤ ਸਿੰਘ ਤੇ ਆਈ ਫਿਲਮ ਸ਼ਹੀਦ 'ਚ ਸ਼ਹੀਦ 'ਚ ਆਪ ਭਗਤ ਸਿੰਘ ਦੀ ਭੂਮਿਕਾ ਨਿਭਾ ਕੇ ਦਰਸ਼ਕਾਂ 'ਚ ਦੋਸਤੋ ਵਾਹ ਵਾਹੀ ਖੱਟੀ। ਦੇਸ਼ ਭਗਤਾਂ ਨੂੰ ਯਾਦ ਕਰਦਿਆਂ ਲੋਕਾਂ ਨੂੰ ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਦੋਸਤੋ ਨਸੀਹਤ ਦਿੱਤੀ। ਫਿਰ ਦੋਸਤੋ ਦਸ ਨੰਬਰੀ, ਸੰਨਿਆਸੀ ਵਰਗੀਆਂ ਫਿਲਮਾਂ 'ਚ ਬੰਦੇ ਦਾ ਅੰਦਰਲਾ ਅਸਲੀ ਕਿਰਦਾਰ ਚੋਰ ਤੇ ਸਾਧ ਵਾਲਾ ਦਿਖਾ ਕੇ ਦੋਸਤੋ ਬੰਦੇ ਦੀ ਅਸਲੀ ਤਸਵੀਰ ਪੇਸ਼ ਕੀਤੀ। ਫਿਰ ਉਪਕਾਰ ਫਿਲਮ ਵਿੱਚ ਭਰ ਭਰਾਵਾਂ ਦਾ ਭਰਾਵਾਂ ਦੀ ਆਪਸੀ ਮੋਹ ਤੇ ਮਤਭੇਦ ਤੇ ਦੋਸਤੋ ਪੈਸਿਆਂ ਦੇ ਪ੍ਰਤੀ ਮੋਹ ਨੂੰ ਦਰਸਾਉਂਦੀ ਕੋਈ ਚੰਗਾ ਭਰਾ ਤੇ ਕੋਈ ਮੰਦਾ ਭਰਾ ਦਾ ਰੂਪਾਂਤਰਿਤ ਕਰਕੇ ਪ੍ਰੋਡਕਸ਼ਨ ਵਿੱਚ ਕਾਮਯਾਬੀ ਹਾਸਲ ਕੀਤੀ ਦੋਸਤੋ। ਫਿਰ ਪੂਰਬ ਤੇ ਪੱਛਮ ਵਿੱਚ ਭਾਰਤੀ ਸੰਸਕ੍ਰਿਤੀ ਤੇ ਪੱਛਮੀ ਉਪਭੋਗਤਾਵਾਂ ਦੇ ਪ੍ਰਭਾਵ ਹੇਠ ਆਏ ਨੌਜਵਾਨਾਂ ਤੇ ਤੇ ਔਰਤਾਂ ਦੇ ਨੰਗੇਜਪਣ ਤੇ ਵੈਸਟਰਨ ਸਟਾਈਲਸ ਤੇ ਫਿਰ ਭਾਰਤੀ ਸੱਭਿਅਤਾ 'ਚ ਰਹਿ ਰਹੀਆਂ ਕੱਪੜੇ ਵਾਲੀਆਂ ਪਾਉਣ ਵਾਲੀਆਂ ਔਰਤਾਂ ਤੇ ਫਿਰ ਉਹਨਾਂ ਦੀ ਧਾਰਮਿਕਤਾ ਨੂੰ ਪੂਰੀ ਤਰ੍ਹਾਂ ਦਰਸਾਇਆ ਦੋਸਤੋ। manoj kumar ਨੇ ਆਪਣੀ ਫਿਲਮਾਂ ਦੇ ਨਾਲ ਨਾਲ ਲੋਕਾਂ ਨੂੰ ਦੋਸਤੋ ਸਦਾ ਬਹਾਰ ਗੀਤ ਵੀ ਕੀਤੇ ਦਿੱਤੇ, ਜੋ ਅੱਜ ਵੀ ਲੋਕਾਂ ਦੇ ਦੋਸਤੋ ਮੂੰਹ ਨਾਲ ਮੂੰਹ ਤੇ ਨਹੀਂ ਉਤਰਦੇ। ਸ਼ੋਰ ਫਿਲਮ ਵਿੱਚ ਇੱਕ ਪਿਆਰ ਕਾ ਨਗਮਾ ਹੈ, ਮੌਜੋਂ ਕੀ ਰਵਾਨੀ ਹੈ, ਜ਼ਿੰਦਗੀ ਔਰ ਕੁਛ ਵੀ ਨਹੀਂ, ਤੇਰੀ ਮੇਰੀ ਕਹਾਣੀ ਹੈ। ਫਿਰ ਦੋਸਤੋ ਕ੍ਰਾਂਤੀ ਫਿਲਮ ਵਿੱਚ ਜ਼ਿੰਦਗੀ ਕੀ ਨਾ ਟੂਟੇ ਲੜੀ, ਪਿਆਰ ਕਰ ਲੈ ਘੜੀ ਦੋ ਘੜੀ। ਫਿਰ ਰੋਟੀ ਕਪੜਾ ਔਰ ਮਕਾਨ ਵਿੱਚ एक हमें आपकी महंगाई मार गई, दूसरी ये यार की जुदाई मार गई। ਔਰ ਦੂਸਰਾ ਦੋਸਤੋ ਜੀਵਨ ਨੂੰ ਇੰਸਪਾਇਰ ਕਰਨ ਵਾਲਾ ਜੀਵਨ ਚੱਲਣੇ ਕਾ ਨਾਮ ਚਲਤੇ ਰਹੋ। ਔਰ ਜੀ ਦੋਸਤੋ ਚਲਤੇ ਰਹੋ ਸੁਬਹ ਔਰ ਸ਼ਾਮ ਫਿਲਮ। ਫਿਰ ਫਿਰ ਉਪਕਾਰ ਫਿਲਮ ਦੇ ਵਿੱਚ ਦੋਸਤੋ ਕਸਮੇ ਵਾਦੇ ਪਿਆਰ ਵਫਾ ਸਭ ਬਾतें हैं, बातों का क्या, कोई यहाँ पे कोई नहीं है, वादों का वादों का क्या। ਦੋਸਤੋ ਫਿਰ ਗੁਮਨਾਮ ਫਿਲਮ ਦੇ ਵਿੱਚ ਆਪਣੀ ਇੱਕ ਨਵੀਂ ਜਿਹੜੀ ਹੈ ਫਿਲਮ ਹਿੰਦੀ ਸੰਗੀਤ ਦੇ ਵਿੱਚ ਆਪਣੇ ਝੰਡੇ ਗੱਡੇ ਦੋਸਤੋ। ਗੁਮਨਾਮ ਹੈ ਕੋਈ ਬਦਨਾਮ ਹੈ ਕੋਈ। ਉਸ ਤੋਂ ਬਾਅਦ ਦੋਸਤੋ ਅੱਜ ਭਾਵੇਂ manoj kumar ਸਾਡੇ ਦਰਮਿਆਨ ਨਹੀਂ ਹਨ, ਪਰ ਉਹਨਾਂ ਦੀਆਂ ਫਿਲਮਾਂ ਦੇ ਜ਼ਰੀਏ ਅਤੇ ਉਹਨਾਂ ਦੀ ਜਿਹੜੀ ਹੈ ਯਾਦ ਸਾਡੇ ਦਿਲ ਵਿੱਚ ਰਹੇਗੀ ਦੋਸਤੋ, ਤੇ ਸਾਨੂੰ ਇਹ ਯਾਦ ਕਰਾਉਂਦੀ ਰਹੇਗੀ ਕਿ ਜੇਕਰ ਬੰਬਈ ਫਿਲਮ ਇੰਡਸਟਰੀ ਵਿੱਚ ਕੋਈ ਹਸਤੀ ਸੀ ਤਾਂ ਉਹ ਸੀ manoj kumar, manoj kumar, manoj kumar. ਜੇ ਮੇਰਾ ਤੁਹਾਨੂੰ ਆਰਟੀਕਲ ਇਹ ਵਧੀਆ ਲੱਗਿਆ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਔਰ ਜ਼ੀਰਾ ਪੰਜਾਬ ਚੈਨਲ ਜਿਹੜਾ ਹੈ ਇਸ ਨੂੰ ਲਾਈਕ ਕਰੋ। ਧੰਨਵਾਦ।
ਮਿੱਤਰਾ ਕੇ ਬਾਦਲ ਛਟ ਜਾਏਗਾ ਮਿੱਤਰਾ, ਕੇ ਦੁੱਖ ਸੇ ਰੁਕਣਾ ਨਾ ਮਿੱਤਰਾ, ਕੇ ਇੱਕ ਪਲ ਰੁਕਣਾ ਨਾ ਮਿੱਤਰਾ। ਓਏ ਜੀਵਨ ਚੱਲਣੇ ਕਾ ਨਾਮ, ਚਲਤੇ ਰਹੋ।